Yeah, Max International is going to launch the three products. Sir, this is, देखिए, ये हर्बल प्रोडक्ट है, ये आयुर्वेदिक है, प्योर देसी जिसको हम बोलते हैं दवाई, ये वो है। बहुत लोगों को इसमें आराम आया है और आशा करते हैं कि फ्यूचर में जो भी इस प्रोडक्ट को यूज़ करेंगे, उनको भी आराम आएगा। मैं अपील ये है कि स्वदेशी अपनाओ, देश बचाओ और अपने आप को स्वस्थ पाओ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਜੀਤ ਸਿੰਘ ਆ ਐਂਡ ਮੈਂ ਮੈਕਸ ਇੰਟਰਨੈਸ਼ਨਲ ਤੋਂ ਗੱਲ ਕਰ ਰਿਹਾ ਹੈਗਾ ਆ। ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਪ੍ਰੋਬਲਮ ਸਭ ਤੋਂ ਵੱਧ ਸਾਨੂੰ ਦੇਖਣ ਨੂੰ ਮਿਲ ਰਹੀ ਆ ਕਿ ਗੋਡਿਆਂ ਮੋਢਿਆਂ ਦਾ ਜਿਹੜਾ ਦਰਦ ਆ, ਉਹ ਦਿਨੋਂ ਦਿਨੀ ਸਾਨੂੰ ਲੋਕਾਂ ਨੂੰ ਸਾਡੇ ਤੇ ਹਾਵੀ ਹੋਈ ਜਾ ਰਿਹਾ ਆ, ਜਿਹਦੇ ਕਰਕੇ ਸਾਡੀ ਜਿਹੜੀ ਜੀਵਨ ਸ਼ੈਲੀ ਆ, ਉਹ ਹੋਰ ਦੁਵਿਧਾ ਦੇ ਵਿੱਚ ਪੈ ਰਹੀ ਆ। ਅਸੀਂ ਮੋਬਿਲਾਈਜ਼ ਬਿਲਕੁਲ ਨਹੀਂ ਹੈਗੇ ਐਂਡ ਦਰਦ ਜਿਹੜਾ ਹੈਗਾ ਆ, ਉਹ ਇੰਨਾ ਕੁ ਹਾਵੀ ਹੋ ਜਾਂਦਾ ਆ ਕਿ ਸਾਨੂੰ ਚੱਲਣਾ, ਉੱਠਣਾ, ਬੈਠਣਾ ਜਿਹੜਾ ਆ, ਉਹ ਵੀ ਸਾਨੂੰ ਭਾਰੀ ਲੱਗਦਾ ਆ। ਇੱਕ ਜਿਹੜੇ ਬੇਬੀ ਸਟੈਪਸ ਹੁੰਦੇ ਆ ਜਿਹੜੇ ਨਾ, ਉਹ ਵੀ ਸਾਨੂੰ ਲੈਣੇ ਜਿਹੜੇ ਆ, ਉਹ ਮੁਸ਼ਕਲ ਹੁੰਦੇ ਆ। ਸੋ ਸਰਲ ਇਲਾਜ ਅਸੀਂ ਲੱਭਦੇ ਹੈਗੇ ਆ, ਉਹ ਹੈਗਾ ਹੈ ਜੀ ਆਪਰੇਸ਼ਨ ਜਾਂ ਨੀ ਰਿਪਲੇਸਮੈਂਟ। ਅਸੀਂ ਚਾਹੁੰਦੇ ਆ ਕਿ ਅਸੀਂ ਆਯੁਰਵੈਦਾ ਨੂੰ ਹੋਰ ਲੋਕਾਂ ਤੱਕ ਪਹੁੰਚਾਈਏ, ਲੋਕਾਂ ਨੂੰ ਜਾਗਰੂਕ ਕਰੀਏ ਕਿ ਬਿਨਾਂ ਆਪਰੇਸ਼ਨ ਤੋਂ ਜਾਂ ਬਿਨਾਂ ਤੁਹਾਡੇ ਸਰੀਰ ਦੀ ਚੀੜ ਫਾੜ ਤੋਂ ਵੀ ਤੁਹਾਡੇ ਜੁਆਇੰਟਸ ਪੇਨ ਦਾ ਜਿਹੜਾ ਹੱਲ ਹੈਗਾ ਆ, ਉਹ ਹੋ ਸਕਦਾ ਆ। ਬੇਸਿਕਲੀ ਅਸੀਂ ਜਿਹੜਾ ਪਰਹੇਜ਼ ਇਹਨਾਂ ਦੇ ਨਾਲ ਦੱਸਦੇ ਆ ਕਿ ਅਸੀਂ ਖੱਟੀਆਂ ਤਲੀਆਂ ਚੀਜ਼ਾਂ, ਜਿਨ੍ਹਾਂ ਤੇ ਅਸੀਂ ਸਾਡੀ ਜੀਵਨ ਸ਼ੈਲੀ 100% ਅੱਜ ਨਿਰਭਰ ਹੋ ਚੁੱਕੀ ਆ, ਅਸੀਂ ਆਪਣੀ ਰਸੋਈ ਨੂੰ ਛੱਡ ਕੇ ਅਸੀਂ ਜਿਹੜਾ ਫਾਸਟ ਫੂਡ ਆ, ਉਹਨੂੰ ਅਸੀਂ ਐਲੀਮੀਨੇਟ ਕਰੀਏ, ਅਸੀਂ ਚੰਗੀਆਂ ਸਬਜ਼ੀਆਂ ਐਂਡ ਅਸੀਂ ਸਭ ਤੋਂ ਜ਼ਰੂਰੀ ਗੱਲ, ਜੋ ਕੁਦਰਤੀ ਤੌਰ ਤੇ ਮੌਕੇ ਦੀ ਰੁੱਤ ਹੈਗੀ ਆ, ਜਿਹੜਾ ਸੀਜ਼ਨ ਹੈਗਾ ਆ, ਉਹਦੇ ਵਿੱਚ ਜੋ ਫਲ, ਫਰੂਟ, ਸਬਜ਼ੀ ਜਿਹੜੀ ਸਾਨੂੰ ਮਿਲਦੀ ਆ, ਅਸੀਂ ਉਹ ਖਾਈਏ ਤਾਂ ਸਾਨੂੰ ਵੱਧ ਫਾਇਦਾ ਇਹ ਮੈਡੀਸਨ ਦਊਗੀ। ਸੋ ਬੇਸਿਕਲੀ ਤੁਸੀਂ ਤਲਿਆ ਫੁਲਿਆ ਐਂਡ ਖੱਟੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਫਾਸਟ ਫੂਡ ਜਿਹੜਾ ਹੈਗਾ, ਉਹ ਆਪਣੀ ਜੀਵਨ ਸ਼ੈਲੀ ਚੋਂ ਕੱਢ ਦਿਓ ਜੀ।